ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜਾ ਮੈਂ ਤੁਹਾਨੂੰ ਹੁਣੇ ਡਰਾਫਟ ਦਿਖਾ ਕੇ ਹਟੀ ਹਾਂ, ਅੱਜ ਆਪਾਂ ਉਹਦੇ ਫਿਟਿੰਗ ਸੀਨ ਦੇ ਨਿਸ਼ਾਨ ਤੇ ਪਲੇਟਾਂ ਦੇ ਨਿਸ਼ਾਨ ਬਾਰੇ ਦੱਸਾਂਗੇ। ਤੀਰਾ ਇਹਦਾ ਆਪਾਂ ਉਸੇ ਤਰ੍ਹਾਂ ਹੀ ਸੱਤ ਇੰਚ ਲਿਆ, ਕਿਉਂਕਿ ਇਹਨੇ ਪਿਛਲਾ ਗਲਾ ਨਾਰਮਲ ਪਾਉਣਾ ਵਾ। ਜੇ ਪਿਛਲਾ ਗਲਾ ਇਹਨੇ ਡੀਪ ਪਾਉਣਾ ਹੋਵੇ ਤਾਂ ਜਿਹੜਾ ਆਪਾਂ ਤੀਰਾ ਵਾ ਇਹ ਆਪਾਂ ਅੱਧਾ ਇੰਚ ਘਟਾ ਕੇ ਲਵਾਂਗੇ। ਸੱਤ ਇੰਚ ਦਾ ਆਪਾਂ ਤੀਰਾ ਲਿਆ ਵਾ, ਸਾਢੇ ਸੱਤ ਇੰਚ ਦਾ ਆਪਾਂ ਮੋਢਾ ਲਿਆ ਵਾ। ਇੱਥੇ ਆਪਾਂ ਫਿਟਿੰਗ ਸੀਨ ਦਾ ਨਿਸ਼ਾਨ ਲਗਾਇਆ ਵਾ ਚੌਥੇ ਹਿੱਸੇ ਤੇ। ਕੋਈ ਵੀ ਆਪਾਂ ਕਮੀਜ਼ ਦਾ ਨਿਸ਼ਾਨ ਲਗਾਉਣਾ, ਉਹ ਆਪਾਂ ਚੌਥੇ ਹਿੱਸੇ ਤੇ ਲਗਾਉਂਦੇ ਆ। ਸਾਢੇ ਤੇਰਾਂ ਇੰਚ ਫਿਟਿੰਗ ਸੀਨ ਦਾ ਨਿਸ਼ਾਨ ਲਾਇਆ ਵਾ, ਇੱਕ ਇੰਚ ਆਪਾਂ ਐਕਸਟਰਾ ਲਿਆ ਕਿਉਂਕਿ ਆਪਾਂ ਅਗਲੀ ਸਾਈਡ ਤੇ ਪਲੋਈ ਪਾਣੀ ਹੈਗੀ ਆ। ਇਸ ਤਰ੍ਹਾਂ ਇਹ ਕਮਰ ਦਾ ਨਿਸ਼ਾਨ ਲਗਾਇਆ ਆਪਾਂ ਸਾਢੇ ਬਾਰਾਂ ਇੰਚ ਤੇ, ਤੇ ਇੱਕ ਇੰਚ ਆਪਾਂ ਐਕਸਟਰਾ ਲਿਆ ਵਾ ਸੈਂਟਰ 'ਚ ਪਲੇਟ ਵਾਸਤੇ। ਹਿੱਪ ਦੀ ਜਿਹੜੀ ਲੰਬਾਈ ਰੱਖੀ ਹੋਈ ਆ ਸਾਈਡ ਸੀਨ ਦੀ, ਇਹ ਆਪਾਂ ਸਤਾਰਾਂ ਇੰਚ ਰੱਖੀ ਹੋਈ ਆ। ਉੱਪਰਲੀ ਸਾਈਡ ਤੋਂ ਲੈ ਕੇ ਨੀਚੇ ਚੌਦਾਂ ਇੰਚ ਤੇ। ਪਲੇਟ ਦੀ ਲੰਬਾਈ ਇਹਦੀ ਆਪਾਂ ਸਾਢੇ ਛੇ ਇੰਚ ਤੇ ਰੱਖਾਂਗੇ। ਸੈਂਟਰ ਜਿਹੜੀ ਪਲੇਟ ਦੀ ਚੌੜਾਈ ਇਹ ਆਪਾਂ ਚਾਰ ਇੰਚ ਤੇ ਰੱਖਾਂਗੇ। ਉੱਪਰਲੀ ਸਾਈਡ ਤੋਂ ਪਲੇਟ ਦੀ ਚੌੜਾਈ ਆਪਾਂ ਸਾਢੇ ਚਾਰ ਤੇ ਰੱਖਾਂਗੇ, ਕਿਉਂਕਿ ਆਪਾਂ ਅੱਧਾ ਇੰਚ ਦਾ ਪਲੇਟ ਪਾਉਣਾ ਵਾ। ਸੈਂਟਰ 'ਚ ਜਿਹੜੀ ਚੌੜਾਈ ਇਹ ਆਪਾਂ ਚਾਰ ਇੰਚ ਤੇ ਰੱਖਾਂਗੇ। ਜਿਹੜੀ ਇਹਦੀ ਪਲੇਟ ਆਪਾਂ ਲਗਾਉਣਾ ਵਾ ਇਹ ਆਪਾਂ ਸਾਢੇ ਚਾਰ ਇੰਚ ਤੇ ਲਗਾਵਾਂਗੇ, ਕਿਉਂਕਿ ਆਪਾਂ ਜਿਹੜਾ ਪਲੇਟ ਪਾਉਣਾ ਅੱਧਾ ਇੰਚ ਕੱਪੜਾ ਆਪਣਾ ਅੰਦਰ ਨੂੰ ਖਿੱਚਿਆ ਜਾਂਦਾ ਵਾ। ਮੋਢੇ ਦੀ ਜਿਹੜੀ ਗੁਲਾਈ ਦੀ ਮਿਣਤੀ ਆ ਉਹ ਆਪਾਂ ਫਿਟਿੰਗ ਸੀਨ ਤੋਂ ਕਰਾਂਗੇ। ਇਹ ਆਪਣਾ ਬਾਰਾਂ ਇੰਚ ਆਉਂਦਾ ਵਾ, ਇਸ ਕਰਕੇ ਆਪਾਂ ਛੇ ਇੰਚ ਦੇ ਅੱਧ 'ਚ ਨਿਸ਼ਾਨ ਲਗਾਵਾਂਗੇ। ਭਾਵੇਂ ਆਪਾਂ ਇਸ ਤਰ੍ਹਾਂ ਮੋਢੇ ਨੂੰ ਫੋਲਡ ਕਰਕੇ ਵੀ ਲਗਾ ਸਕਦੇ ਹਾਂ ਤੇ ਨਹੀਂ ਤਾਂ ਆਪਾਂ ਇੰਚ ਟੇਪ ਨਾਲ ਰੱਖ ਸਕਦੇ ਹਾਂ। ਸਾਢੇ ਚਾਰ ਇੰਚ ਤੇ ਇੰਚ ਟੇਪ ਰੱਖ ਕੇ ਇਹਨੂੰ ਆਪਾਂ ਪਲੋਈ ਦੇ ਨਾਲ ਇਸ ਤਰ੍ਹਾਂ ਮਿਲਾਵਾਂਗੇ। ਜਿਹੜੀ ਪਲੋਈ ਦੇ ਵਿਚਕਾਰ ਦੀ ਚੌੜਾਈ ਹੁੰਦੀ ਆ ਉਹ ਆਪਾਂ ਤਿੰਨ ਇੰਚ ਤੇ ਰੱਖਾਂਗੇ। ਇਸ ਤਰ੍ਹਾਂ ਜਿਹੜੀ ਹੁਣ ਸਾਈਡ ਵਾਲੀ ਪਲੋਈ ਜਿਹੜੀ ਆਪਣੀ ਫਿਟਿੰਗ ਸੀਨ ਆਉਂਦੀ ਆ, ਫਿਟਿੰਗ ਸੀਨ ਤੋਂ ਦੋ ਇੰਚ ਨੀਚੇ ਨੂੰ ਇਹਦੀ ਵੀ ਚੌੜਾਈ ਆਪਾਂ ਤਿੰਨ ਇੰਚ ਤੇ ਰੱਖਾਂਗੇ। ਇਸ ਤਰ੍ਹਾਂ ਆਪਾਂ ਹੈਵੀ ਸਾਈਜ਼ ਦੇ ਸਾਰੇ ਫਿਟਿੰਗ ਸੀਨ ਦੇ ਪਲੇਟਾਂ ਤੇ ਪਲੋਈਆਂ ਦੇ ਨਿਸ਼ਾਨ ਲਗਾ ਲਏ ਨੇ। ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।